ਜੀ ਜੁੜ ਚੁੱਕੇ ਫਿਰ ਤੋਂ ਇੱਕ ਵਾਰ G B C update ਨਾਲ। ਤੇ ਅਕਸਰ ਦਿਨ ਦਿਹਾੜੇ ਜਿਹੜੀਆਂ ਚੋਰੀਆਂ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ, ਤੇ ਉਸ ਦੇ ਮੱਦੇਨਜ਼ਰ ਜੇ ਗੱਲ ਕਰੀਏ ਅੱਜ ਦੀ, ਤਾਂ ਅੱਜ ਲਾਜਵੰਤੀ ਨਗਰ ਦੇ ਵਿੱਚ ਇੱਕ ਚੋਰ ਵੱਲੋਂ, ਚੋਰ ਜਿਹੜਾ ਅਜੇ ਗਿਆਰਾਂ ਬਾਰਾਂ ਸਾਲ ਦਾ ਛੋਟਾ ਬੱਚਾ ਹੀ ਹੈ, ਪਰ ਇੱਕ ਵੱਡੀ ਚੋਰੀ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜੋ ਕਿ ਲਾਜਵੰਤੀ ਨਗਰ ਦੇ ਵਿੱਚ ਇੱਕ ਮੰਦਿਰ ਹੈ, ਧਾਰਮਿਕ ਸਥਾਨ ਹੈ, ਉੱਥੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਤਾਂ ਪਰ ਇਹ ਸਾਰਾ ਜਿਹੜਾ ਮਾਮਲਾ ਸੀਸੀਟੀਵੀ ਫੁਟੇਜ ਦੇ ਵਿੱਚ ਕੈਦ ਹੋ ਗਿਆ, ਜਿਸ ਤੋਂ ਬਾਅਦ ਮੰਦਿਰ ਦੇ ਜਿਹੜੇ ਪੁਜਾਰੀ ਜੀ ਨੇ ਉਹਨਾਂ ਨੇ ਉਸ ਨੂੰ ਰੰਗੇ ਹੱਥੀਂ ਪਕੜ ਲਿਆ, ਤੇ ਜਿਸ ਤੋਂ ਬਾਅਦ ਇਸ ਮੰਦਿਰ ਦੇ ਜੋ ਟਰਸਟੀ ਨੇ ਉਹਨਾਂ ਨੂੰ ਬੁਲਾਇਆ ਗਿਆ, ਤਾਂ ਜਿਸ ਤੋਂ ਬਾਅਦ ਇਸ ਅ, ਚੋਰ ਨੂੰ ਪੁਲਿਸ ਥਾਣੇ ਮਾਡਲ ਟਾਊਨ ਵਿਖੇ ਲਿਆਂਦਾ ਗਿਆ। ਸੋ ਸਾਰੀ ਗੱਲਬਾਤ ਅਸੀਂ ਜਾਣਦੇ ਹਾਂ ਮੰਦਿਰ ਪੁਜਾਰੀ ਨਾਲ, ਤੇ ਸੋ ਜੋ ਟਰਸਟੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੰਦਿਰ ਜੀ, ਅ, ਪੰਡਤ ਜੀ, ਨਾਮ ਕੀ ਹੈ ਜੀ?
मेरा नाम पंडित महिमानंद है जी। मैं श्री शिव शक्ति मंदिर लाजवंती नगर होशियारपुर में इस समय पुजारी के तौर पर हूँ। मैं जब सुबह मंदिर की सफाई कर रहा था तो मैं छत में गया और उसके बाद पीछे से ये मंदिर के अंदर घुस गया और दान पात्र तोड़ने लगा। जब मैंने इसको पकड़ने की कोशिश की तो ये मंदिर के छत में भाग गया और उसके बाद इसे अ, पुलिस के हवाले कर दिया गया। और इसने जो मंदिर से पैसे निकाले थे वो इत्यादि, और इसके हाथ में जो है वो कैंची पकड़ी हुई थी इसने हाथ में, ऊपर मेरी घरवाली मंदिर के ऊपर,
ਹੂੰ ਕੈਂਚੀ ਕੈਂਚੀ ਕਹਾਂ ਸੇ ਆਈ ਇਸਕੇ ਪਾਸ?
ये कैंची मंदिर में ही थी, तो ये उस इसने हाथ में उठा लिया और उससे दान पात्र अ, तोड़ा।
ਅੱਛਾ। हम्म।
दान पात्र के बीच में इसने हाथ डाला तो वहाँ से इसने पैसे निकाले हैं और उसके बाद इसे थाना मॉडल टाउन लाया गया, पुलिस के हवाले कर दिया गया है।
तो पहले भी कभी ये लड़का घूमता दिखाई दिया या आसपास कहीं?
हाँ, ये कई बार वहाँ आसपास घूमता हुआ दिखाई दिया है, लेकिन बहुत छोटा है, दस ग्यारह साल उम्र का लड़का है।
ठीक है।
तो पहले भी इसने अ, बथेरी बार चोरी की है इधर उधर, लेकिन अ, बड़ी छोटी उम्र का है।
तो ये जो चोर है पकड़ा, बच्चा चाहे है, तो इसको जब पकड़ा तो इसका कोई नाम अता पता कुछ मालूम चला कुछ?
नहीं, इसका कुछ अता पता, नाम का कुछ पता नहीं है ना ही अ,
तो रहता कहाँ है, कुछ उसने जानकारी दी कुछ ऐसे?
उसने जानकारी कुछ नहीं की, बस यही बोलता है कि मैं झुग्गी झोपड़ी में ही रहता हूँ और यहीं पर रहता हूँ, टांडा चौक के पास ही रहता हूँ, इतना उसने हमें बताया। इसके पीछे कोई है नहीं है, तो अ, छोटा बच्चा अ, समझ के इसको इस बार माफ़ी दे देते हैं। अगली बार अगर अ, दि- चोरी करते हुए ये पकड़ा गया तो बनती कार्रवाई कर देंगे।
तो अ, पुलिस अधिकारियों का कहना है इस मामले में?
उनका भी यही कहना है कि अ, जैसे उन्होंने रिपोर्ट लिख लिख ली है तो वो कहते हैं कि बनती कार्रवाई अगर करवानी है तो कर सकते हैं।
ठीक है। तो आप क्या समझ रहे हो इस मामले में अभी फिर?
मैं इस मामले में यही समझता हूँ कि अभी छोटा बच्चा है, नादान है, इसको समझाने की ਲੋੜ अगर समझ जाए तो अच्छी बात है।
तो इसलिए इसको माफ़ी दे देते हैं इस बार, बाकी अ, देखते हैं।
ਤੋ ਪ੍ਰਧਾਨ ਜੀ ਵੀ ਸਾਡੇ ਨਾਲ ਜੁੜੇ, ਕੀ ਕਹਿਣਾ ਚਾਹੋਗੇ ਜੀ ਇਸ ਮਾਮਲੇ ਨੂੰ ਲੈ ਕੇ? ਕਿਉਂਕਿ ਜਿਹੜੀ ਝੁੱਗੀ ਝੋਪੜੀਆਂ ਵਾਲੇ ਨੇ ਉਹ ਅਕਸਰ ਕਿਸੇ ਨਾ ਕਿਸੇ ਮਾਮਲੇ ਦੇ ਵਿੱਚ ਧਾਰਮਿਕ ਸਥਾਨਾਂ ਨੂੰ ਜ਼ਿਆਦਾਤਰ ਟਾਰਗੇਟ ਕਰਦੇ ਨੇ ਤੇ ਅੱਜ ਵੀ ਇਹ ਜਿਹੜਾ ਮਾਮਲਾ ਸਾਹਮਣੇ ਆਇਆ ਤੇ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਸਰ, ਇਹ ਮਾਮਲਾ ਸਾਰਾ ਨਸ਼ੇ ਦੇ ਰਿਗਾਰਡਿੰਗ ਹੀ ਹੈ ਕਿ ਉਹ ਨਸ਼ੇ ਦੇ ਵਿੱਚ ਉਹ ਕਰਨ ਲਈ ਉਹ ਚੋਰੀਆਂ ਕਰਦੇ ਆ ਅਤੇ ਉਹਨਾਂ ਨੂੰ ਇਹ ਆ ਕਿ ਅਸੀਂ ਇੱਥੋਂ ਜੋ ਵੀ ਲੈ ਲਾਂਗੇ, ਉਹਦੇ ਨਾਲ ਅਸੀਂ ਨਸ਼ਾ ਖਰੀਦ ਕੇ ਅਸੀਂ ਆਪਣੀ ਜ਼ਿੰਦਗੀ ਬ ਬਤੀਤ ਕਰਾਂਗੇ। ਉਹਦੇ ਚੱਕਰ 'ਚ ਹੀ ਉਹਨੇ ਚੋਰੀ ਕੀਤੀ ਆ। ਹੈਗਾ ਛੋਟਾ ਆ ਉਮਰ ਦਾ ਬ- ਬੱਚਾ, ਪਰ ਇਹ ਆ ਕਿ ਇਹੀ ਅੱਗੇ ਅੱਗੇ ਵੱਧ ਕੇ ਚੋਰੀਆਂ ਜਿਹੜੀਆਂ ਵੱਧਦੀਆਂ ਆ। ਕੋਸ਼ਿਸ਼ ਸਾਨੂੰ ਇਹ ਸੀ ਕਿ ਇਹਨੂੰ ਥੋੜ੍ਹਾ ਜਿਹਾ ਬਸ ਵਾਰਨਿੰਗ ਹੋ ਜਾਵੇ ਕਿ ਅੱਗੇ ਤੋਂ ਥੋੜ੍ਹਾ ਇਹ ਸੰਭਲ ਕੇ ਜਿਹੜਾ ਸਮਾਜ ਦੇ ਵਿੱਚ ਥੋੜ੍ਹੀ ਚੋਰੀਆਂ ਦਾ ਜਿਹੜਾ ਉਹ ਘਟੇ। ਇਸ ਵਜ੍ਹਾ ਨਾਲ ਅਸੀਂ ਪੁਲਿਸ ਕੋਲ ਰਿਪੋਰਟ ਕੀਤੀ ਸੀ ਅਤੇ ਪੁਲਿਸ ਵਾਲਿਆਂ ਨੇ ਹੁਣ ਆਪਣਾ ਕਿਹਾ ਆ ਕਿ ਇੱਕ ਵਾਰਨਿੰਗ ਤੁਸੀਂ ਦੇ ਦਿਓ ਇਹਨੂੰ, ਇੱਕ ਵਾਰ ਅਸੀਂ ਇਹਨੂੰ ਮੌਕਾ ਦੇ ਰਹੇ ਹਾਂ, ਬਾਕੀ ਜੇ ਅੱਗੇ ਦੁਬਾਰਾ ਇਹ ਨਜ਼ਰ ਆਏਗਾ ਤਾਂ ਫਿਰ ਅਸੀਂ ਜੋ ਬਣਦੀ ਕਾਰਵਾਈ ਆ ਪੁਲਿਸ ਵਾਲਿਆਂ ਨੂੰ ਕਿਹਾ ਉਹ ਕਰਵਾਵਾਂਗੇ।
ਤੇ ਇਹਦੇ ਬਾਰੇ ਜੇ ਗੱਲ ਕਰੀਏ ਤਾਂ ਕੈਂਚੀ ਜਿਹੜੀ ਹੈ, ਦੱਸਣ ਦੇ ਮੁਤਾਬਕ ਜਾਣਕਾਰੀ ਮਿਲੀ ਹੈ, ਕੈਂਚੀ ਵੀ ਕੋਈ ਹੱਥ 'ਚ ਆਈ ਸੀ, ਤਾਂ ਉਹ ਵੀ ਪੰਡਤ ਜੀ ਦੇ ਜਾਂ ਇਹਦਾ ਪਰਿਵਾਰ ਨੂੰ ਖਤਰਾ ਵੀ ਹੋ ਸਕਦਾ ਕਿ ਜੇ ਕਿਸੇ ਦੇ ਮਾਰ ਦਿੰਦਾ ਤਾਂ।
ਜੀ, ਉਹ ਕੈਂਚੀ ਮੰਦਰ ਦੇ ਵਿੱਚ ਹੀ ਪਈ ਸੀ। ਉਹ ਉਹਨੇ ਉੱਥੋਂ ਦੀ ਚੱਕੀ ਇਸੀ ਮਕਸਦ ਨਾਲ ਸੀਗੀ ਕਿ ਬਚਾਅ ਕਰਨ ਲਈ, ਪਰ ਉਹ ਉੱਤੇ ਗਿਆ, ਉੱਤੇ ਪੰਡਤ ਜੀ ਦੀ ਪੂਰੀ ਫੈਮਿਲੀ ਸੀਗੀ ਅਤੇ ਪੰਡਤ ਜੀ ਨੀਚੇ ਸੀਗੇ। ਉਹਨੇ ਉੱਧਰੋਂ ਉੱਪਰੋਂ ਕੁੰਡੀ ਲਗਾ ਲਈ ਅਤੇ ਉਸ ਨ- ਦੌਰਾਨ ਪੰਡਤ ਜੀ ਦੇ ਮਤਲਬ ਵਾਈਫ ਸੀ, ਉਹਨਾਂ ਨੇ ਕੁੰਡੀ ਖੋਲ੍ਹੀ ਅਤੇ ਉਹ ਰਿਸਕ ਸੀਗਾ ਇੱਕ ਕਿ ਬੱਚਿਆਂ ਦਾ, ਦੇਖੋ ਛੋਟੇ ਬੱਚੇ ਆ, ਬੱਚਾ ਇਹ ਵੀ ਨਾਦਾਨ, ਇਹ ਵੀ ਜੇ ਕੁਛ ਕਰ ਦਿੰਦਾ ਤਾਂ ਉਹ ਬੱਚਿਆਂ ਦੇ ਜ਼ਿੰਦਗੀ ਲਈ ਰਿਸਕ ਤਾਂ ਸੀਗਾ ਜੀ, ਉਹ ਤਾਂ ਪੰਡਤ ਜੀ ਦੇ ਲਈ ਵੀ ਰਿਸਕ ਸੀਗਾ। ਇਸੀ ਚੀਜ਼ ਤੋਂ ਅਸੀਂ ਡਰਦੇ ਹਾਂ, ਥੋੜ੍ਹੇ ਇੱਥੇ ਮੌਜੂਦ ਹੋਏ ਹਾਂ ਕਿ ਸਾਡਾ ਥੋੜ੍ਹਾ ਜੋ ਵੀ ਹੈ ਇਹਦਾ ਪੁਲਿਸ ਨੂੰ ਇਸ ਬਾਰੇ ਨੌਲੇਜ ਹੋਵੇ ਔਰ ਜਨਤਾ ਨੂੰ ਅਵੇਅਰਨੈਸ ਹੋਵੇ ਕਿ ਇਹ ਜਿਹੜੇ ਬੱਚੇ ਆ ਇਹ ਥਾਂ ਥਾਂ ਘੁੰਮਦੇ ਆ ਅਤੇ ਕਿਤੇ ਵੀ ਕੁਛ ਵੀ ਕਰ ਸਕਦੇ ਆ।
ਸੋ ਲੱਗਦਾ ਨਹੀਂ ਕਿ ਝੁੱਗੀ ਝੌਂਪੜੀ ਵਾਲੇ ਜਿਹੜੇ ਇਹ ਸਾਰੇ ਆ, ਇਹਨਾਂ ਨੂੰ ਇੱਥੋਂ ਉਠਾਇਆ ਜਾਣਾ ਚਾਹੀਦਾ ਤੇ ਜੋ ਤਾਂ ਜੋ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਕ੍ਰਾਈਮ ਹੋ ਰਹੇ ਨੇ ਉਹਨਾਂ ਨੂੰ ਠੱਲ ਪਾਈ ਜਾ ਸਕੇ?
ਦੇਖੋ, ਉਠਾਉਣਾ ਤਾਂ ਚਾਹੀਦਾ, ਦੇਖੋ ਇਹ ਪ੍ਰਸ਼ਾਸਨ ਹੀ ਕਰ ਸਕਦਾ ਇਹਦੇ ਵਿੱਚ, ਜਾਂ ਸਾਡਾ ਅਸੀਂ ਇੱਕ ਇਨੀਸ਼ੀਏਟ ਲਿਆ ਆ, ਬਾਕੀ ਪ੍ਰਸ਼ਾਸਨ 'ਤੇ ਆ ਹੁਣ ਉਹ ਕੀ ਕਾਰਵਾਈ ਕਰਦੇ ਆ, ਉਹ ਉਹਦੇ 'ਤੇ ਡਿਪੈਂਡ ਕਰਦਾ ਆ। ਬਣਦਾ ਤਾਂ ਇਹੀ ਆ ਕਿ ਇਹਨਾਂ ਨੂੰ ਉੱਥੋਂ ਚੱਕਿਆ ਜਾਵੇ ਤਾਂ ਕਿ ਜਿਹੜੀ ਉੱਥੇ ਦੀ ਜਨਤਾ ਰਹਿਣ ਵਾਲੀ ਆ, ਜਿਹੜੇ ਰੈਜ਼ੀਡੈਂਸ ਹੈਗੇ ਆ, ਉਹਨਾਂ ਨੂੰ ਥੋੜ੍ਹੀ ਇੱਕ ਮਤਲਬ ਪ੍ਰੋਟੈਕਸ਼ਨ ਮਿਲ ਜਾਵੇ ਕਿ ਉਹਨਾਂ ਦਾ ਥੋੜ੍ਹਾ ਰਹਿਣਾ ਉੱਥੇ ਸੌਖਾ ਹੋ ਜਾਵੇ।
ਕੋਈ ਆਈਡੀ ਪ੍ਰੂਫ ਵੀ ਮਿਲਿਆ ਇਹਦੇ ਕੋਲੋਂ? ਕੋਈ ਚੈਕਿੰਗ ਚੁਕਿੰਗ ਕੀਤੀ ਕੁਛ?
ਨਹੀਂ ਜੀ, ਕੋਈ I D proof ਨਹੀਂ ਇਹਦੇ ਕੋਲ ਮਿਲਿਆ ਜੀ। ਉਹ ਇਹੀ ਕਹਿੰਦਾ ਨਾ ਮੇਰੇ ਫਾਦਰ ਹੈਗੇ ਆ, ਮਦਰ ਮੇਰੀ ਪਠਾਨਕੋਟ ਆ, ਮਤਲਬ ਉਹਦਾ ਇਹੀ ਕਹਿਣਾ ਆ। ਉਹਦਾ ਮਤਲਬ ਕੋਈ ਵਾਲੀ ਵਾਰਸ ਨਹੀਂ ਹੈਗਾ ਪਿੱਛੋਂ ਕਿ ਜਿਹੜਾ ਉਹਨੂੰ ਉਹਨੂੰ ਉਹਦੀ ਦੇਖ ਲਈ ਖੜ੍ਹਾ ਹੋਵੇ ਕੋਈ ਗਾਰਡੀਅਨ ਕਿ ਇਹ ਤਾਂ ਬੱਚਾ ਆ। ਇਹਦੇ ਸਾਨੂੰ ਪੁਲਿਸ ਵਾਲਿਆਂ ਨੇ ਜੋ ਕਿਹਾ ਇਹੀ ਕਿ ਬੱਚੇ ਦੀ ਕਾਰਵਾਈ, ਮਤਲਬ ਬੱਚਾ ਦੇ ਸਾਈਨ ਚੱਲਣੇ ਨਹੀਂ ਹੈਗੇ, ਇਹਦਾ ਕੋਈ ਗਾਰਡੀਅਨ ਗਾਰਡੀਅਨ ਉਹਦਾ ਕੋਈ ਵਾਲੀ ਵਾਰਸ ਹੈ ਹੀ ਨਹੀਂ।
ਸੋ ਇਹਨਾਂ ਹਾਲਾਤਾਂ ਦੇ ਵਿੱਚ ਇੱਕ ਛੋਟਾ ਬੱਚਾ ਜਿਹੜਾ ਗਿਆਰਾਂ ਸਾਲ ਦੀ ਉਮਰ ਦੱਸੀ ਜਾ ਰਹੀ ਹੈ ਤੇ ਇਸ ਬੱਚੇ ਵੱਲੋਂ ਜਿਹੜੀ ਇੱਕ ਧਾਰਮਿਕ ਸਥਾਨ ਤੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਇਸ ਤੋਂ ਪਿਛਲੇ ਸਮੇਂ ਦੇ ਵਿੱਚ ਦੇਖੀਏ ਤਾਂ ਹੋ ਸਕਦਾ ਕਿਤੇ ਹੋਰ ਵੀ ਚੋਰੀਆਂ ਕੀਤੀਆਂ ਹੋ ਸਕਦੀਆਂ ਨੇ ਇਹਦੇ ਵੱਲੋਂ। ਪਰ ਹਾਲਾਤ ਇੱਦਾਂ ਦੇ ਬਣ ਚੁੱਕੇ ਨੇ ਕਿ ਜਿਹੜੇ ਇਹ ਚੋਅ ਦੇ ਕੰਢੇ ਵੀ ਟੱਪਰੀਵਾਸ ਜਾਂ ਝੁੱਗੀ ਝੌਂਪੜੀ ਵਾਲੇ ਬੈਠੇ ਹੋਏ ਨੇ। ਸੋ ਇਹਨਾਂ ਵੱਲੋਂ ਇਹ ਕ੍ਰਾਈਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਕ੍ਰਾਈਮ ਕਰਦੇ ਕਰਦੇ ਅਗਰ ਕੋਈ ਇਹਨਾਂ ਨੂੰ ਪਕੜਦਾ ਤਾਂ ਉਹਨਾਂ ਤੇ ਹਮਲਾ ਵੀ ਕੀਤਾ ਜਾਂਦਾ। ਸੋ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਕ੍ਰਾਈਮ ਵੱਧਦੇ ਨੇ, ਇਹ ਜਿਹੜੀ ਧਾਰਮਿਕ ਸਥਾਨਾਂ ਤੇ ਚੋਰੀਆਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਜਿਹੜੀਆਂ ਹੁੰਦੀਆਂ ਨੇ, ਸੋ ਇਹੀ ਲੋਕ ਵੱਧ ਤੋਂ ਵੱਧ ਇਸ ਦੇ ਵਿੱਚ ਪਾਏ ਦੋਸ਼ੀ ਪਾਏ ਜਾਂਦੇ ਨੇ। ਸੋ ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਜਿਹੜੀ ਆ ਉਹ ਕਹਿੰਦੀ ਨਜ਼ਰ ਆਉਂਦੀ ਆ ਕਿ ਜਿਹੜੇ ਪੰਜਾਬ ਦੇ ਲੋਕਾਂ ਨੂੰ ਅਸੀਂ ਸੇਫ ਰੱਖਣਾ, ਸੋ ਆਧਾਰ ਕਾਰਡ, I D card ਹਰ ਇੱਕ ਦਾ ਹੋਣਾ ਚਾਹੀਦਾ। ਸੋ ਇਹ- ਇਸ ਬੱਚੇ ਦਾ ਤਾਂ ਨਾ ਤਾਂ ਕੋਈ ਆਧਾਰ ਕਾਰਡ ਹੈ, ਨਾ ਕੋਈ I card ਹੈ, ਨਾ ਕੋਈ ਇਹਦਾ ਕੋਈ ਵਾਲੀ ਵਾਰਸ ਦਿਖਾਈ ਦੇ ਰਿਹਾ, ਕੋਈ ਇਹਦੀ ਹਮਾਇਤ ਲਈ ਕੋਈ ਇੱਥੇ ਆਇਆ ਹੋਵੇ ਜਾਂ ਇਹਦੀ ਕੋਈ ਜ਼ਿੰਮੇਵਾਰੀ ਚੁੱਕ ਰਿਹਾ ਹੋਵੇ। ਹੁਣ ਇਹ ਸਾਰੇ ਭਾਈ ਸਾਹਿਬਾਂ ਦੇ ਕਹਿਣ ਦੇ ਮੁਤਾਬਕ ਕਿ ਇਹਨਾਂ ਨੂੰ ਹੁਣ ਅ, ਬੱਚੇ ਨੂੰ ਇੱਥੋਂ ਛੱਡਿਆ ਜਾਵੇਗਾ ਕਿ ਇੱਕ ਵਾਰਨਿੰਗ ਦੇ ਕੇ, ਪਰ ਇੱਕ ਵਾਰਨਿੰਗ ਹੀ ਕੰਮ ਨਹੀਂ ਆਉਂਦੀ, ਉਹਦੇ ਪਿੱਛੇ ਕੋਈ ਜ਼ਿੰਮੇਵਾਰੀ ਲੈਣ ਵਾਲਾ ਵੀ ਬੰਦਾ ਚਾਹੀਦਾ, ਕੋਈ ਇਹਦੀ ਜ਼ਿੰਮੇਵਾਰੀ ਚੁੱਕ ਸਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿ ਬੱਚਾ ਜੇਕਰ ਚੋਰੀ ਕਰਦਾ ਜਾਂ ਕੋਈ ਕਿਸੇ ਤਰ੍ਹਾਂ ਦੀ ਕ੍ਰਾਈਮ ਕਿਸੇ ਤਰ੍ਹਾਂ ਕ੍ਰਾਈਮ ਕਰਦਾ ਤਾਂ ਉਹਦੀ ਜ਼ਿੰਮੇਵਾਰੀ ਉਹ ਸ਼ਖਸ ਵੱਲੋਂ ਚੁੱਕੀ ਜਾਣੀ ਚਾਹੀਦੀ ਹੈ। ਸੋ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਜਿੰਨੇ ਵੀ ਇਸ ਤਰ੍ਹਾਂ ਦੇ ਅ, ਵਿਅਕਤੀ ਪਾਏ ਜਾਂਦੇ ਨੇ, ਝੁੱਗੀ ਝੌਂਪੜੀਆਂ ਪਾਏ ਜਾਂਦੇ, ਬਿਨਾਂ ਆਧਾਰ ਕਾਰਡ ਤੋਂ ਰਹਿ ਰਹੇ ਨੇ, ਸੋ ਇਹਨਾਂ ਜ- ਅਗਰ ਕਿਸੇ ਦੇ ਆਧਾਰ ਕਾਰਡ ਹੈਗੇ ਵੀ ਨੇ ਤਾਂ ਉਹਦੀ ਵੀ ਪੂਰੀ ਜਾਣ ਪਹਿਚਾਣ, ਪੂਰੀ ਉਹਦਾ ਬਾਇਓਡਾਟਾ ਲੈ ਕੇ, ਕਿੱਥੋਂ ਦੇ ਪਿਛੋਕੜ ਉਹਦਾ ਲੈ ਕੇ ਉਹਦੀ ਪੂਰੇ ਵੈਰੀਫਾਈ ਕਰਨਾ ਚਾਹੀਦਾ। ਸੋ ਜਿਹੜੇ ਬਿਨਾਂ ਆਧਾਰ ਕਾਰਡ ਤੋਂ ਰਹਿ ਰਹੇ ਉਹਨਾਂ ਨੂੰ ਇਹਨਾਂ ਜਿਹੜੇ ਚੋਹ ਦੇ ਕੰਢੇ ਬੈਠੇ ਨੇ, ਜਿਹੜੇ ਇਹ ਝੁੱਗੀ ਝੌਂਪੜੀ ਵਾਲੇ, ਇਹਨਾਂ ਨੂੰ ਇੱਥੋਂ ਉਠਾਇਆ ਜਾਣਾ ਚਾਹੀਦਾ। ਸੋ ਵਾਰਦਾਤਾਂ ਨੂੰ ਠੱਲ ਪਾਉਣ ਵਾਸਤੇ ਕੋਈ ਨਾ ਕੋਈ ਕਾਨੂੰਨ ਕਾਨੂੰਨ ਵੀ ਅਜਿਹਾ ਬਣਨਾ ਚਾਹੀਦਾ ਤਾਂ ਜੋ ਅਜਿਹੇ ਲੋਕਾਂ ਨੂੰ ਨੱਥ ਪਾਈ ਜਾ ਸਕੇ ਤੇ ਹੁਸ਼ਿਆਰਪੁਰ ਸ਼ਹਿਰ ਵਿੱਚ ਜਿਹੜਾ ਕ੍ਰਾਈਮ ਹੈ ਉਹ ਖਤਮ ਹੋ ਸਕੇ। ਸੋ ਲੋੜ ਹੈ ਹੁਸ਼ਿਆਰਪੁਰ ਸ਼ਹਿਰ ਵਾਸੀਆਂ ਨੂੰ, ਸਮਾਜ ਨੂੰ ਜਾਗਣ ਦੀ, ਤਾਂ ਕਿ ਅਜਿਹੇ ਲੋਕਾਂ ਨੂੰ ਕਿਸੇ ਨਾ ਕਿਸੇ ਅ, ਅਧੀਨ, ਕਿਸੇ ਧਾਰਾ ਦੇ ਅਧੀਨ ਜਾਂ ਕਿਸੇ ਰੂਲ ਰੈਗੂਲੇਸ਼ਨ ਦੇ ਅਧੀਨ ਇਹਨਾਂ ਨੂੰ ਕੰਟਰੋਲ ਕੀਤਾ ਜਾ ਸਕੇ ਜਾਂ ਇੱਥੋਂ ਉਠਾਇਆ ਜਾ ਸਕੇ। ਮੇਰੇ ਨਾਲ ਨੇ ਮੇਰੇ ਸਹਿਯੋਗੀ ਕੈਮਰਾਮੈਨ ਪਵਨ ਤੇ ਮੈਂ ਨਵਨੀਤ ਸਿੰਘ ਚੀਮਾ, G B C update, Hoshiarpur.
Let's begin.
Made this here with all the ice on in the booth. At the gate outside when they put.